ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਰਹੇ ਹੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨ ਸਾਖੀ। ਮੱਖਣ ਸ਼ਾਹ ਨੇ ਧੀਰਮਲ ਨੂੰ ਸਭ ਕੁਝ ਸੌਂਪ ਦੇਣਾ ਤੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਲੁਕਾ ਕੇ ਰੱਖਣਾ। ਮੱਖਣ ਸ਼ਾਹ ਸਭ ਮਾਲ ਲੈ ਕੇ ਧੀਰਮਲ ਪਾਸ ਪਾਸ ਆਇਆ, ਸੰਭਾਲਣਾ ਕੀਤੀ ਅਤੇ ਆਖਿਆ, ਧੀਰਮਲ ਜੀ, ਆਪਣੇ ਮਨ ਵਿੱਚ ਸ਼ਰਮ ਕਰੋ, ਦੇਖੋ ਗੁਰੂ ਜੀ ਦੀ ਕਿਰਪਾਲਤਾ, ਆਪਣੇ ਮਨ ਵਿੱਚ ਕੰਘੀ ਮਾਰ ਕੇ ਦੇਖੋ। ਧੀਰਮਲ ਜੀ ਨੀਵਾਂ ਧਿਆਨ ਪਾਈ ਸੁਣਦੇ ਰਹੇ। ਮੱਖਣ ਸ਼ਾਹ ਸਭ ਕੁਝ ਸੌਂਪ ਆਇਆ। ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਤਾ ਨਾਨਕੀ ਜੀ ਨੂੰ ਸਮਝਾ ਕੇ ਲੁਕਾ ਆਇਆ। ਮੱਖਣ ਸ਼ਾਹ ਨੇ ਗੁਰੂ ਜੀ ਦੇ ਡੇਰੇ ਅੱਗੇ ਪਹਿਰੇ ਲਾ ਕੇ ਤਕੜਾਈ ਕਰ ਦਿੱਤੀ ਤੇ ਗੁਰੂ ਜੀ ਦੀ ਆਗਿਆ ਅਨੁਸਾਰ ਆਪਣੇ ਡੇਰੇ ਆ ਗਿਆ। ਧੀਰਮਲ ਜੀ ਨੇ ਰਾਤੋਂ ਰਾਤ ਕਰਤਾਰਪੁਰ ਨੂੰ ਨੱਠ ਜਾਣਾ ਤੇ ਬਾਕੀ ਸੋਢੀਆਂ ਨੂੰ ਤਿੱਤਰ ਬਿੱਤਰ ਹੋ ਜਾਣਾ। ਧੀਰਮਲ ਨੇ ਆਪਣੇ ਮਸੰਦਾਂ ਸ਼ੀਹਿਆਂ ਨੂੰ ਬਹੁਤ ਝਿੜਕਿਆ, ਕਿਹਾ, ਦੇਖੋ ਸਾਡੀ ਕਰਤੂਤ ਤੇ ਤੇਗ ਬਹਾਦਰ ਦਾ ਵਰਤਾਓ, ਹੁਣ ਆਪ ਜਲਦੀ ਨਾਲ ਤਿਆਰੀ ਕਰੋ ਤੇ ਰਾਤੋਂ ਰਾਤ ਨਿਕਲ ਚੱਲੋ। ਦਿਨ ਚੜ੍ਹੇ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਮੈਂ ਕਰਤਾਰਪੁਰ ਹੀ ਬੈਠਾ ਰਹਿੰਦਾ ਤਾਂ ਮੇਰੀ ਮਾਨਤਾ ਇੱਜ਼ਤ ਬਣੀ ਹੋਈ ਸੀ। ਹੁਣ ਮੂੰਹ ਕਾਲਖ ਦਾ ਟਿੱਕਾ ਮੇਰੇ ਮੱਥੇ ਲੱਗ ਗਿਆ ਹੈ। ਗੁਰਿਆਈ ਦੀ ਜੋਤ ਕਦੇ ਨਹੀਂ ਛਿਪ ਸਕਦੀ। ਚੜ੍ਹਦੇ ਸੂਰਜ ਨੂੰ ਕੋਈ ਕਿਸ ਤਰ੍ਹਾਂ ਢੱਕ ਸਕਦਾ ਹੈ? ਅੱਜ ਤੋਂ ਸਾਨੂੰ ਵੀ ਸ੍ਰੀ ਗੁਰੂ ਤੇਗ ਬਹਾਦਰ ਨਾਵਾਂ ਗੁਰੂ ਨੌਵਾਂ ਗੁਰੂ ਮੰਨਣਾ ਪਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਖੁਆ ਲਿਆ ਹੈ। ਸ਼ੀਹੇ ਨੇ ਸਭ ਮਾਲ ਅਸਬਾਬ ਗੱਡਿਆਂ ਤੇ ਲਦਵਾਇਆ। ਜਦ ਪਹਿਰ ਕੁ ਰਾਤ ਰਹਿ ਗਈ ਤਾਂ ਧੀਰਮਲ ਜੀ ਡੇਰਾ ਖਾਲੀ ਛੱਡ ਕੇ ਨੱਠ ਗਏ। ਦਿਨ ਚੜ੍ਹਦਿਆਂ ਨਾਲ ਕਿਸੇ ਵੀ ਸੋਢੀ ਨੇ ਗੱਦੀ ਨਾ ਲਗਾਈ। ਸੰਗਤਾਂ ਨੇ ਹੁੰਮ ਹੁਮਾ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਸ ਆਉਣਾ। ਦੂਸਰੇ ਦਿਨ ਮੱਖਣ ਸ਼ਾਹ ਨੇ ਫੇਰ ਸਭ ਸਮਾਨ ਤਿਆਰ ਕੀਤਾ। ਫਰਸ਼ ਗਲੀਤੇ ਗਲੀਚੇ, ਸਾਹਿਬਾਨ ਚੰਦੋਏ, ਪੁਸ਼ਾਕਾਂ, ਕਲਗੀ, ਜਿਗਾ ਆਦਿਕ ਲੈ ਕੇ ਗੁਰੂ ਜੀ ਦੇ ਡੇਰੇ ਆਇਆ। ਗੁਰੂ ਜੀ ਨੂੰ ਬੇਨਤੀ ਕਰਕੇ ਬਾਹਰ ਗੱਦੀ ਲਗਵਾ ਕੇ ਬਿਠਾਇਆ। ਸੰਗਤਾਂ ਹੁੰਮ ਹੁਮਾ ਕੇ ਆਈਆਂ। ਸਭ ਧੀਰਮਲ ਨੂੰ ਨਿੰਦਣ ਲੱਗੇ ਤੇ ਗੁਰੂ ਜੀ ਦੇ ਅੱਗੇ ਭੇਟਾ ਧਰ ਕੇ ਮੱਥਾ ਟੇਕਣ ਲੱਗੀਆਂ। ਬਕਾਲੇ ਵਿੱਚ ਗੁਰੂ ਜੀ ਦਾ ਪ੍ਰਤਾਪ ਸੂਰਜ ਵਾਂਗ ਚਮਕਣ ਲੱਗਾ। ਸਭ ਟਟਹਿਣਿਆਂ ਵਾਂਗ ਭਾਈ ਬਾਈ ਗੁਰੂ ਛਿਪ ਗਏ। ਮੱਖਣ ਸ਼ਾਹ ਨੇ ਗੁਰੂ ਜੀ ਪਾਸੋਂ ਆਗਿਆ ਲੈ ਕੇ ਹੁਕਮਨਾਮੇ ਲਿਖੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਭੇਜ ਦਿੱਤੇ। ਦਿਨ ਬ ਦਿਨ ਗੁਰੂ ਜੀ ਦਾ ਪ੍ਰਤਾਪ ਦੇਸ਼ਾਂ ਵਿੱਚ ਫੈਲਣ ਲੱਗਾ। ਦੋ ਵੇਲੇ ਗੁਰੂ ਜੀ ਦਾ ਦੀਵਾਨ ਸੱਜ ਕੇ ਸੰਗਤਾਂ ਨੂੰ ਸਤਨਾਮ ਦਾ ਉਪਦੇਸ਼ ਦੇਣ ਲੱਗੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਗਟ ਹੋਣ ਦੀ ਖਬਰ ਸੁਣ ਕੇ ਦੂਰ ਦੂਰ ਤੋਂ ਸੰਗਤਾਂ ਦਰਸ਼ਨ ਕਰਨ ਤੁਰ ਪਈਆਂ। ਥੋੜੇ ਦਿਨਾਂ ਬਾਅਦ ਹੀ ਬਕਾਲੇ ਵਿੱਚ ਗਹਿਮਾ ਗਹਿਮ ਹੋ ਗਈ। ਗੁਰੂ ਜੀ ਨੇ ਅਟੁੱਟ ਲੰਗਰ ਜਾਰੀ ਕਰ ਦਿੱਤਾ। ਸੰਗਤਾਂ ਭੇਟਾ ਧਰ ਧਰ ਕੇ ਆਪੋ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਲੱਗੀਆਂ।
ਮੱਖਣ ਸ਼ਾਹ ਦਾ ਮਨ ਬੜਾ ਪ੍ਰਸੰਨ ਹੋਇਆ। ਸਾਰਾ ਦਿਨ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ। ਕੜਾਹ ਪ੍ਰਸ਼ਾਦ ਦੀ ਦੇਗ ਹਰ ਵਕਤ ਵਰਤਦੀ। ਰਬਾਬੀ ਰਾਗੀ ਕੀਰਤਨ ਕਰਨ ਵਾਲੇ ਵੀ ਆ ਗਏ। ਗੁਰੂ ਘਰ ਦੀ ਸ਼ਰਧਾਲੂ ਮਸੰਦ ਵੀ ਸੁਣ ਕੇ ਗੁਰੂ ਜੀ ਦੇ ਪਾਸ ਆਣ ਹਾਜ਼ਰ ਹੋਏ। ਬਕਾਲੇ ਵਿੱਚ ਸਤਨਾਮ ਦਾ ਪ੍ਰਵਾਹ ਚੱਲਣ ਲੱਗਾ। ਗੁਰੂ ਜੀ ਨੇ ਮੱਖਣ ਸ਼ਾਹ ਤੇ ਕਿਰਪਾ ਕਰਕੇ ਗਿਆਨ ਦੀ ਪ੍ਰਾਪਤੀ ਕਰ ਦਿੱਤੀ। ਮੱਖਣ ਸ਼ਾਹ ਨੇ ਵਿਸਾਖੀ ਦੇ ਦੇ ਇਸ਼ਨਾਨ ਤੇ ਅੰਮ੍ਰਿਤਸਰ ਇਸ਼ਨਾਨ ਕਰਨ ਦੀ ਆਗਿਆ ਮੰਗਣੀ ਤੇ ਗੁਰੂ ਜੀ ਨੇ ਨੇਭੀ ਨਾਲ ਤੁਰ ਪੈਣਾ। ਵਿਸਾਖੀ ਦਾ ਪੁਰਬ ਆਇਆ, ਜਾਣ ਕੇ ਮੱਖਣ ਸ਼ਾਹ ਨੇ ਗੁਰੂ ਜੀ ਪਾਸੋਂ ਆਗਿਆ ਮੰਗੀ, ਮਹਾਰਾਜ ਹੁਕਮ ਹੋਵੇ ਤਾਂ ਸ਼੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਕਰ ਆਵਾਂ। ਗੁਰੂ ਜੀ ਬੋਲੇ, ਚਲੋ ਇਕੱਠੇ ਚੱਲਦੇ ਹਾਂ। ਮੱਖਣ ਸ਼ਾਹ ਬਹੁਤ ਪ੍ਰਸੰਨ ਹੋਇਆ, ਤਿਆਰੀ ਕਰ ਦਿੱਤੀ। ਗੁਰੂ ਜੀ ਵੀ ਤਿਆਰ ਹੋ ਕੇ ਤੁਰ ਪਏ। ਅੱਗੇ ਅੱਗੇ ਗੁਰੂ ਜੀ ਦੇ ਘੋੜੇ ਤੇ ਸਵਾਰ, ਮਗਰ ਮਗਰ ਮੱਖਣ ਸ਼ਾਹ ਤੁਰ ਪਿਆ, ਨਾਲ ਸੰਗਤਾਂ ਤੇ ਮੱਖਣ ਸ਼ਾਹ ਦਾ ਡੇਰਾ। ਰਸਤੇ ਵਿੱਚ ਮੰਗਲਾਚਾਰ ਕਰਦੇ ਅੰਮ੍ਰਿਤਸਰ ਪੁੱਜੇ। ਅੱਗੋਂ ਸ੍ਰੀ ਗੁਰੂ ਜੀ ਦੇ ਪ੍ਰਗਟ ਹੋਣ ਦਾ ਤੇ ਧੀਰਮੱਲ ਦਾ ਸ਼ਰਾਰਤ ਤੇ ਡੇਰਾ ਲੁੱਟਣ ਦਾ ਰੌਲਾ ਅੰਮ੍ਰਿਤਸਰ ਤੱਕ ਪਹੁੰਚ ਗਿਆ। ਦਰਬਾਰ ਦੇ ਮਸੰਦਾਂ ਪੁਜਾਰੀਆਂ ਨੇ ਸੋਚਿਆ, ਇਹ ਗੁਰਗੱਦੀ ਦੇ ਮਾਲਕ ਬਣ ਗਏ ਹਨ, ਜ਼ਰੂਰ ਮੰਦਰ ਦੇ ਅੰਦਰ ਦਾ ਕਬਜ਼ਾ ਕਰਨ ਵਾਸਤੇ ਆਏ ਹਨ। ਸਭ ਸਲਾਹ ਕਰਕੇ ਹਰ ਮੰਦਰ ਦੇ ਦਰਵਾਜ਼ੇ ਬੰਦ ਕਰਕੇ ਦਰਸ਼ਨੀ ਦਰਵਾਜ਼ੇ ਦਾ ਵੱਡਾ ਦਰਵਾਜ਼ਾ ਵੀ ਬੰਦ ਕਰਕੇ ਖਿਸਕ ਗਏ। ਜਦ ਗੁਰੂ ਜੀ ਆਏ ਤਾਂ ਅੱਗੇ ਦਰਵਾਜ਼ੇ ਬੰਦ ਦੇਖੇ। ਗੁਰੂ ਜੀ ਬੋਲੇ, ਮਸੰਦ ਅੰਮ੍ਰਿਤਸਰੀਏ ਅੰਦਰ ਸੜੀਏ। ਮੱਖਣ ਸ਼ਾਹ ਨੂੰ ਆਖਿਆ, ਇਸ਼ਨਾਨ ਕਰੋ ਤੇ ਦਰਸ਼ਨ ਕਰਕੇ ਚੱਲੋ ਚੱਲੀਏ। ਗੁਰੂ ਜੀ ਮੈਦਾਨ ਵਿੱਚ ਬੈਠ ਗਏ, ਬਸਤਰ ਉਤਾਰ ਕੇ ਇਸ਼ਨਾਨ ਕੀਤਾ, ਸੰਗਤਾਂ ਨੂੰ ਕਰਵਾਇਆ, ਫਿਰ ਨਮਸਕਾਰ ਕਰਕੇ ਤੁਰ ਪਏ। ਮੱਖਣ ਸ਼ਾਹ ਨੇ ਕਿਹਾ, ਤੁਸੀਂ ਧੀਰਜ ਨਾਲ ਦਰਸ਼ਨ ਕਰਕੇ ਸਾਨੂੰ ਆਣ ਮਿਲਣਾ। ਗੁਰੂ ਜੀ ਕੁਝ ਕੁ ਸੰਗਤਾਂ ਨਾਲ ਤੁਰ ਪਏ। ਚੱਲਦੇ ਹੋਏ ਦੋ ਕੁ ਕੋਹ ਦੀ ਵਿੱਥ ਉੱਤੇ ਇੱਕ ਸਿੰਘਣੀ ਸੰਘਣੀ ਜਿਹੀ ਰੁੱਖ ਦੇਖ ਕੇ ਦਰਖਤਾਂ ਦੀ ਛਾਂ ਹੇਠ ਬੈਠ ਗਏ। ਥੋੜੇ ਸਮੇਂ ਮਗਰੋਂ ਹੀ ਇੱਕ ਮਾਈ ਆਪਣਿਆਂ ਜ਼ਿਮੀਂਦਾਰਾਂ ਵਾਸਤੇ ਅੰਨ ਪਾਣੀ ਲੈ ਕੇ ਆਈ ਤਾਂ ਉਸਨੇ ਗੁਰੂ ਜੀ ਦਾ ਡੇਰਾ ਲੱਗਾ ਹੋਇਆ ਦੇਖਿਆ ਤੇ ਆਣ ਕੇ ਨਮਸਕਾਰ ਕੀਤੀ ਅਤੇ ਬੇਨਤੀ ਕਰਨ ਲੱਗੀ, ਮਹਾਰਾਜ ਆਪ ਮੇਰੇ ਘਰ ਚਰਨ ਪਾਓ, ਮੇਰਾ ਵੀ ਜਨਮ ਸਫਲ ਹੋ ਜਾਵੇ। ਗੁਰੂ ਜੀ ਬੇਨਤੀ ਪ੍ਰਵਾਨ ਕਰਕੇ ਡੇਰੇ ਸਮੇਤ ਤੁਰ ਪਏ। ਮਾਈ ਆਪਣੇ ਵੇਲੇ ਵੱਲੇ ਪਿੰਡ ਵਿੱਚ ਲੈ ਗਈ। ਗੁਰੂ ਜੀ ਦੀ ਯਥਾ ਸ਼ਕਤ ਬਹੁਤ ਪ੍ਰੇਮ ਨਾਲ ਸੇਵਾ ਕੀਤੀ।
ਜਿੱਥੇ ਇਸ ਵੇਲੇ ਥੜਾ ਸਾਹਿਬ ਜੀ ਗੁਰਦੁਆਰਾ ਬਣਿਆ ਹੋਇਆ ਹੈ। ਅੰਮ੍ਰਿਤਸਰ ਦੀ ਸੰਗਤ ਨੇ ਸਰਾਪ ਸੁਣ ਕੇ ਗੁਰੂ ਜੀ ਪਾਸੋਂ ਬਖਸ਼ਾਉਣਾ ਜਾਣਾ ਮੱਖਣ ਸ਼ਾਹ ਨੇ ਸਿਫਾਰਿਸ਼ ਕਰਨੀ। ਜਦ ਅੰਮ੍ਰਿਤਸਰ ਦੀ ਸੰਗਤ ਨੇ ਸੁਣਿਆ ਕਿ ਗੁਰੂ ਜੀ ਆਏ ਸਨ, ਮਸੰਦਾਂ ਨੇ ਦਰਵਾਜ਼ੇ ਬੰਦ ਕਰਕੇ ਹਰਮੰਦਰ ਨਹੀਂ ਜਾਣ ਦਿੱਤਾ। ਹੁਣ ਗੁਰੂ ਜੀ ਅੰਮ੍ਰਿਤਸਰੀਆਂ ਨੂੰ ਸਰਾਪ ਦੇ ਕੇ ਚਲੇ ਗਏ ਹਨ, ਤਾਂ ਸੰਗਤ ਬਹੁਤ ਘਬਰਾ ਗਈ। ਸਭ ਜਨਾਨੀਆਂ ਮਰਦ ਇਕੱਠੇ ਹੋ ਕੇ ਮੱਖਣ ਸ਼ਾਹ ਪਾਸ ਆ ਗਏ। ਮੱਖਣ ਸ਼ਾਹ ਨੇ ਇਸ਼ਨਾਨ ਕਰਕੇ ਹਰਮੰਦਰ ਦੀ ਪਰਕਰਮਾ ਕਰਕੇ ਤੁਰਨ ਦੀ ਤਿਆਰੀ ਕੀਤੀ। ਸੰਗਤ ਦੀ ਪੁਕਾਰ ਸੁਣ ਕੇ ਆਖਿਆ, ਤੁਸੀਂ ਮੇਰੇ ਨਾਲ ਹੀ ਗੁਰੂ ਜੀ ਪਾਸ ਚੱਲੋ। ਇਹਨਾਂ ਬੇਮੁਖਾਂ ਮਸੰਦਾਂ ਦੇ ਕਾਰਨ ਅੰਮ੍ਰਿਤਸਰ ਜੀ ਦੇ ਵਸਨੀਕਾਂ ਨੂੰ ਸਰਾਪ ਨਾ ਲੱਗੇ। ਮੱਖਣ ਸ਼ਾਹ ਸੰਗਤ ਨੂੰ ਨਾਲ ਲੈ ਕੇ ਵਲੇ ਪਿੰਡ ਪਹੁੰਚੇ। ਸੰਗਤ ਨੇ ਜਾ ਕੇ ਯਥਾ ਸ਼ਕਤ ਭੇਟਾ ਰੱਖ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਮੱਖਣ ਸ਼ਾਹ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸੁਬਾ ਸਭ ਗੁਨਾਹ ਤਾਂ ਮਸੰਦਾਂ ਦਾ ਹੈ। ਸੰਗਤ ਸਰਾਪ ਸੁਣ ਕੇ ਵਿਆਕੁਲ ਹੋ ਰਹੀ ਹੈ, ਆਪ ਕਿਰਪਾ ਕਰਕੇ ਇਹਨਾਂ ਨੂੰ ਖੁਸ਼ੀ ਬਖਸ਼ੋ। ਗੁਰੂ ਜੀ ਪ੍ਰਸੰਨ ਹੋ ਕੇ ਬੋਲੇ, ਸਾਲ ਦੇ ਸਾਲ ਇੱਥੇ ਸੰਗਤਾਂ ਦਰਸ਼ਨ ਕਰਨ ਆਇਆ ਕਰਨ, ਗੁਰੂ ਦੀਆਂ ਸੰਗਤਾਂ ਨੂੰ ਸਰਾਪ ਨਹੀਂ ਲੱਗੇਗਾ। ਇਹ ਸਰਾਪ ਮਸੰਦਾਂ ਵਾਸਤੇ ਹੀ ਹੈ। ਸੋ ਉਹ ਦਿਨ ਵੀ ਆਵੇਗਾ ਜਦ ਇਹ ਮਸੰਦ ਜਿਉਂਦੇ ਸਾੜੇ ਜਾਣਗੇ। ਸੰਗਤਾਂ ਪ੍ਰਸੰਨ ਹੋ ਕੇ ਗੁਰੂ ਜੀ ਦੀ ਖੁਸ਼ੀ ਲੈ ਕੇ ਸ਼ਹਿਰ ਨੂੰ ਆਈਆਂ। ਗੁਰੂ ਜੀ ਇੱਕ ਰਾਤ ਆਰਾਮ ਕਰਕੇ ਬਕਾਲੇ ਨੂੰ ਤੁਰ ਪਏ। ਬਕਾਲੇ ਪਹੁੰਚ ਕੇ ਰਾਤ ਆਰਾਮ ਕੀਤਾ। ਗੁਰੂ ਜੀ ਨੇ ਬਕਾਲਿਓਂ ਚਲੇ ਜਾਣਾ। ਸਵੇਰੇ ਹੀ ਗੁਰੂ ਜੀ ਨੇ ਆਸਾ ਜੀ ਦੀ ਵਾਰ ਦੇ ਭੋਗ ਪਾਏ, ਕੜਾਹ ਪ੍ਰਸ਼ਾਦ ਵਰਤਾ ਕੇ ਮੱਖਣ ਸ਼ਾਹ ਨੂੰ ਕਿਹਾ, ਚੱਲੋ ਤਿਆਰੀ ਕਰੋ, ਇੱਥੇ ਰਹਿਣਾ ਦੁਵਿਧਾ ਦਾ ਕਾਰਨ ਹੈ। ਮੱਖਣ ਸ਼ਾਹ ਨੇ ਹੁਕਮ ਅਨੁਸਾਰ ਤਿਆਰੀ ਕਰ ਲਈ। ਗੁਰੂ ਜੀ ਨੇ ਵੀ ਪਰਿਵਾਰ ਨੂੰ ਤਿਆਰ ਕਰਕੇ ਆਖਿਆ, ਤੁਸੀਂ ਗੱਡਿਆਂ ਵਿੱਚ ਲੋੜ ਅਨੁਸਾਰ ਵਸਦਾਂ ਲੱਦ ਕੇ ਬਿਆਸਾ ਨੂੰ ਆਓ, ਅਸੀਂ ਬਿਆਸਾ ਦੇ ਕਿਨਾਰੇ ਚੱਲ ਕੇ ਠਹਿਰਦੇ ਹਾਂ। ਗੁਰੂ ਜੀ ਮੱਖਣ ਸ਼ਾਹ ਦੇ ਨਾਲ ਦਰਿਆ ਬਿਆਸ ਦੇ ਕਿਨਾਰੇ ਆਣ ਖੜੇ ਹੋਏ। ਮਗਰੋਂ ਪਰਿਵਾਰ ਵੀ ਆਣ ਪਹੁੰਚਾ। ਨਾਲ ਪਾਲਕੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਰਿਹਾ ਸੀ। ਗੁਰੂ ਜੀ ਨੂੰ ਦੇਖ ਕੇ ਮੱਖਣ ਸ਼ਾਹ ਨੇ ਕਿਹਾ, ਜਦ ਤੁਸੀਂ ਸਭ ਚੀਜ਼ ਵਸਤ ਮੋੜਨ ਲਈ ਧੀਰਮਲ ਜੀ ਪਾਸ ਗਏ ਸੀ ਤਾਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਉਂ ਰੱਖ ਲਿੱਤਾ? ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਿਆ ਪਾਸ ਅਮਾਨਤ ਰੱਖਣਾ। ਮੱਖਣ ਸ਼ਾਹ ਨੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਗੱਦੀ ਦੇ ਮਾਲਕ ਪਾਸ ਰਹਿਣਾ ਉਚਿਤ ਹੈ, ਦੂਸਰੇ ਪਾਸ ਜਾਣਾ ਠੀਕ ਨਹੀਂ। ਗੁਰੂ ਜੀ ਬੋਲੇ, ਅਸਾਂ ਬਹੁਤ ਜਗ੍ਹਾ ਫਿਰਨਾ ਹੈ, ਨਾਲ ਨਾਲ ਕਿੱਧਰ ਲਈ ਫਿਰਾਂਗੇ, ਗੁਰਬਾਣੀ ਦੀ ਬੇਅਦਬੀ ਹੋਵੇਗੀ, ਤੁਸੀਂ ਕੋਈ ਚਿੰਤਾ ਨਾ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੇ ਘਰ ਘਰ ਵਿੱਚ ਹੋ ਜਾਵੇਗਾ। ਹਾਲਾਂ ਪੂਜਾ ਧੀਰਮਲ ਨੂੰ ਹੀ ਰੱਜ ਕੇ ਖਾ ਲੈਣ ਦਿਓ, ਸੋ ਹੁਣੇ ਹੀ ਕਿਸੇ ਦੇ ਹੱਥ ਧੀਰਮਲ ਦੇ ਪਾਸ ਪਹੁੰਚਾ ਦਿਓ। ਗੁਰੂ ਜੀ ਦਾ ਬਚਨ ਸੁਣ ਕੇ ਸਭ ਨੇ ਸਿਰ ਨੀਵੇਂ ਪਾ ਲਿੱਤੇ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸਾਂ ਤਾਂ ਧੀਰਮਲ ਦੇ ਮੱਥੇ ਨਹੀਂ ਲੱਗਣਾ, ਅਸੀਂ ਕਿਸ ਤਰ੍ਹਾਂ ਜਾ ਕੇ ਦੇ ਆਈਏ? ਗੁਰੂ ਜੀ ਨੇ ਜਦ ਇੱਧਰ ਉੱਧਰ ਦੇਖਿਆ ਤਾਂ ਇੱਕ ਮੁਸਾਫਰ ਜਾ ਰਿਹਾ ਸੀ। ਗੁਰੂ ਜੀ ਨੇ ਉਸ ਨੂੰ ਸੱਦਿਆ। ਮੁਸਾਫਰ ਨੇ ਆਣ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ। ਪੁੱਛਣ ਤੇ ਦੱਸਿਆ, ਮੈਂ ਕਰਤਾਰਪੁਰ ਨੂੰ ਜਾ ਰਿਹਾ ਹਾਂ। ਗੁਰੂ ਜੀ ਨੇ ਕਿਹਾ, ਕਰਤਾਰਪੁਰ ਪਹੁੰਚ ਕੇ ਧੀਰਮਲ ਜੀ ਨੂੰ ਸੁਨੇਹਾ ਦੇ ਦੇਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਸੀਂ ਦਰਿਆ ਬਿਆਸਾ ਦੇ ਕਿਨਾਰੇ ਅਮਾਨਤ ਰੱਖ ਚੱਲੇ ਹਾਂ, ਤੁਸੀਂ ਆਣ ਕੇ ਲੈ ਜਾਓ ਤੇ ਆਪਣੇ ਪਾਸ ਅਦਬ ਨਾਲ ਰੱਖਣਾ। ਇਹ ਕਹਿ ਕੇ ਗੁਰੂ ਜੀ ਨੇ ਮੱਖਣ ਸ਼ਾਹ ਪਾਸੋਂ ਮੰਜੀ ਸਮੇਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫੜਿਆ, ਦਰਿਆ ਦੇ ਵਿੱਚ ਉਤਰ ਕੇ ਆਖਿਆ, ਇਹ ਸਾਡੀ ਅਮਾਨਤ ਰੱਖ, ਜਦ ਧੀਰਮਲ ਸਾਡਾ ਨਾਮ ਲੈ ਕੇ ਮੰਗੇ ਤਾਂ ਦੇ ਦੇਣੀ। ਇਹ ਕਹਿ ਕੇ ਦਰਿਆ ਦੇ ਵਿੱਚ ਛੱਡ ਦਿੱਤਾ, ਜੋ ਇੱਕਦਮ ਜਲ ਦੇ ਥੱਲੇ ਚਲਾ ਗਿਆ। ਸਭ ਸਿੱਖ ਤੇ ਮੱਖਣ ਸ਼ਾਹ ਆਦਿਕ ਦੇਖ ਕੇ ਚੁੱਪ ਕਰ ਗਏ। ਡਰਦੇ ਮਾਰੇ ਗੁਰੂ ਜੀ ਨੂੰ ਕੁਝ ਕਹਿ ਨਾ ਸਕੇ, ਪਰ ਸਭ ਦੇ ਮਨ ਵਿੱਚ ਇਹ ਆ ਗਈ ਕਿ ਗੁਰੂ ਜੀ ਨੇ ਇਹ ਕੀ ਕੀਤਾ, ਗੁਰੂ ਅਰਜਨ ਦੇਵ ਜੀ ਦੀ ਘਾਲ ਘਾਲੀ ਹੋਈ ਵਿਅਰਥ ਗਵਾ ਦਿੱਤੀ। ਵਗਦੇ ਦਰਿਆ ਵਿੱਚ ਕਾਗਜ਼ਾਂ ਨੇ ਗਲ ਜਾਣਾ ਹੈ, ਪਤਾ ਨਹੀਂ ਪਾਣੀ ਦਾ ਰੋੜ ਕਿਹੜੇ ਪਾਸੇ ਲੈ ਗਿਆ ਹੈ, ਇਹ ਬਹੁਤਾ ਹੀ ਬੁਰਾ ਹੋਇਆ ਹੈ। ਗੁਰੂ ਜੀ ਅੱਗੇ ਨੂੰ ਤੁਰ ਪਏ ਤੇ ਮੱਖਣ ਸ਼ਾਹ ਵੀ ਮਗਰ ਮਗਰ ਹੋ ਤੁਰਿਆ। ਧੀਰਮਲ ਜੀ ਨੂੰ ਸੁਨੇਹਾ ਪੁੱਜਣਾ। ਜਦ ਮੁਸਾਫਰ ਕਰਤਾਰਪੁਰ ਪੁੱਜਾ ਤਾਂ ਪਹਿਲਾਂ ਧੀਰਮਲ ਜੀ ਪਾਸ ਗਿਆ। ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਮੈਂ ਬਿਆਸ ਦੇ ਕਿਨਾਰੇ ਆ ਰਿਹਾ ਸਾਂ ਤਾਂ ਉੱਥੇ ਗੁਰੂ ਤੇਗ ਬਹਾਦਰ ਜੀ ਸੰਗਤਾਂ ਸਮੇਤ ਖੜੇ ਸਨ। ਉਹਨਾਂ ਨੇ ਮੈਨੂੰ ਸੱਦ ਕੇ ਸੁਨੇਹਾ ਦਿੱਤਾ ਹੈ ਕਿ ਧੀਰਮਲ ਜੀ ਨੂੰ ਜਾ ਦੇਣਾ, ਸੋ ਮੈਂ ਹਾਜ਼ਰ ਹੋ ਗਿਆ ਹਾਂ। ਸੁਨੇਹਾ ਇਹ ਹੈ ਕਿ ਉਹਨਾਂ ਕਿਹਾ ਹੈ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਿਆ ਪਾਸ ਦੇ ਪਾਸ ਦਰਿਆ ਬਿਆਸਾ ਦੇ ਪਾਸ ਅਮਾਨਤ ਰੱਖ ਚੱਲੇ ਹਾਂ, ਤੁਸੀਂ ਆਣ ਕੇ ਲੈ ਜਾਓ ਤੇ ਆਪਣੇ ਪਾਸ ਅਦਬ ਨਾਲ ਰੱਖਣਾ। ਧੀਰਮਲ ਨੇ ਹੈਰਾਨ ਹੋ ਕੇ ਪੁੱਛਿਆ, ਤੁਸੀਂ ਸੁਨੇਹਾ ਲੈ ਕੇ ਚੱਲੇ ਆਏ ਹੋ ਜਾਂ ਕੁਝ ਚਿਰ ਠਹਿਰ ਕੇ ਦੇਖਿਆ ਜੇ? ਮੁਸਾਫਰ ਨੇ ਕਿਹਾ, ਜੀ ਮੈਂ ਦੇਖ ਕੇ ਤੁਰਿਆ ਹਾਂ, ਮੇਰੇ ਸਾਹਮਣੇ ਹੀ ਗੁਰੂ ਜੀ ਨੇ ਦਰਿਆ ਵਿੱਚ ਉਤਰ ਕੇ ਮੰਜੀ ਸਮੇਤ ਦਰਿਆ ਵਿੱਚ ਪ੍ਰਵਾਹ ਦਿੱਤਾ ਹੈ, ਸੋ ਉਸ ਵਕਤ ਪਾਣੀ ਦੇ ਜ਼ੋਰ ਨਾਲ ਥੱਲੇ ਚਲਿਆ ਗਿਆ ਸੀ। ਆਪ ਮੱਖਣ ਸ਼ਾਹ ਨਾਲ ਪਤਾ ਨਹੀਂ ਕਿਹੜੇ ਪਾਸੇ ਚਲੇ ਗਏ ਹਨ। ਧੀਰਮਲ ਤੇ ਸ਼ੀਹ ਸ਼ੀਹੇ ਮਸੰਦ ਦਾ ਸੰਬੰਧ।
ਧੀਰਮਲ ਜੀ ਹੈਰਾਨ ਹੋ ਕੇ ਹੋ ਕਰ ਬੋਲੇ, ਇਹ ਕੀ ਮਾਮਲਾ ਹੈ? ਸਮਝ ਨਹੀਂ ਆਉਂਦੀ ਕਿ ਇਸ ਸੁਨੇਹੇ ਨੂੰ ਕੀ ਸਮਝਾਂ। ਸ਼ੀਹਾ ਮਸੰਦ ਬੋਲਿਆ, ਅਜੇ ਸਮਝ ਦੀ ਬਾਕੀ ਹੈ। ਤੁਸੀਂ ਚੰਗੇ ਭਲੇ ਜਾਣਦੇ ਹੋ ਕਿ ਤੇਗ ਬਹਾਦਰ ਜੀ ਮਸਤਾਨਾ ਜਿਹਾ ਹੈ। ਉਸਨੇ ਗੁਰੂ ਨਾਨਕ ਤੋਂ ਲੈ ਕੇ ਗੁਰੂ ਅਰਜਨ ਜੀ ਤੱਕ ਦੀ ਘਾਲ ਘਾਲੀ ਹੋਈ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਹੈ। ਹੁਣ ਸਗੋਂ ਤੁਹਾਨੂੰ ਮਖੌਲ ਕਰ ਘੱਲਿਆ ਹੈ ਕਿ ਆਣ ਕੇ ਦਰਿਆ ਪਾਸੋਂ ਅਮਾਨਤ ਲੈ ਜਾਓ। ਕੀ ਤੁਸੀਂ ਉਸ ਮਸਤਾਨੇ ਸ਼ੁਦਾਈ ਦੀ ਗੱਲ ਹੀ ਨਹੀਂ ਸਮਝੀ? ਧੀਰਮਲ ਜੀ ਸੋਚਾਂ ਵਿੱਚ ਪੈ ਗਿਆ ਕਿ ਇੱਕ ਪਾਸੇ ਤਾਂ ਤੇਗ ਬਹਾਦਰ ਗੱਦੀ ਦੇ ਮਾਲਕ ਹਨ, ਜੋ ਸ਼ਕਤੀਵਾਨ ਕਰਾਮਾਤ ਦੇ ਧਨੀ ਹਨ, ਹੋ ਸਕਦਾ ਹੈ ਜੋ ਦਰਿਆ ਅਮਾਨਤ ਰੱਖ ਸਕੇ। ਇੱਕ ਪਾਸੇ ਠੀਕ ਮਸਤਾਨੇ ਜਿਹੇ ਹਨ, ਪਰ ਨਹੀਂ ਨਹੀਂ, ਗੁਰਿਆਈ ਦੀ ਜੋਤ ਜ਼ਰੂਰ ਉਹਨਾਂ ਵਿੱਚ ਆ ਚੁੱਕੀ ਹੈ। ਅਸੀਂ ਸ਼ਰੀਕਾ ਭਾਵੇਂ ਕਰਦੇ ਰਹੀਏ। ਸ਼ੀਹਾ ਮਸੰਦ ਬੋਲਿਆ, ਤੁਸੀਂ ਕੀ ਸੋਚ ਰਹੇ ਹੋ? ਤੁਹਾਨੂੰ ਵੀ ਵਹਿਮ ਪੈ ਗਿਆ ਹੈ। ਸ਼ਦਾਈ ਦੇ ਸੁਨੇਹੇ ਉੱਤੇ ਬਾਲਾਂ ਦੀ ਤਰ੍ਹਾਂ ਭਰੋਸਾ ਕਰ ਬੈਠੇ ਹੋ। ਇਹ ਅਫਸੋਸ ਜ਼ਰੂਰ ਕਰੋ ਜੋ ਸਾਡੇ ਹੱਥ ਆਈ ਹੋਈ ਬੇਕੀਮਤੀ ਚੀਜ਼ ਚਲੀ ਗਈ ਹੈ। ਰਾਤ ਨੂੰ ਧੀਰਮਲ ਜੀ ਨੂੰ ਸੁਪਨਾ ਆਉਣਾ। ਸਾਰਾ ਦਿਨ ਚਿੰਤਾ ਫਿਕਰ ਵਿੱਚ ਸੋਚਾਂ ਸੋਚਦਿਆਂ ਬੀਤ ਗਿਆ। ਰਾਤ ਨੂੰ ਧੀਰਮਲ ਜੀ ਨੂੰ ਆਪ ਸੁਪਨੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਰਸ਼ਨ ਦਿੱਤਾ। ਆਖਿਆ, ਧੀਰਮਲ ਜੀ, ਤੁਸੀਂ ਗੁਰੂ ਘਰ ਉੱਤੇ ਭਰੋਸਾ ਰੱਖ ਕੇ ਸਵੇਰੇ ਜਾਓ, ਬਿਆਸਾ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਆਓ ਤੇ ਅਦਬ ਨਾਲ ਰੱਖਣਾ। ਧੀਰਮਲ ਜੀ ਦੀ ਜਾਗ ਖੁੱਲ ਗਈ। ਕਹਿਣ ਲੱਗਾ, ਗੁਰਿਆਈ ਤੇਗ ਬਹਾਦਰ ਵਿੱਚ ਠੀਕ ਆ ਗਈ ਹੈ, ਮੈਨੂੰ ਭਰੋਸਾ ਹੁੰਦਾ ਹੈ। ਅੱਛਾ, ਸਵੇਰੇ ਚੱਲਣ ਦੀ ਤਿਆਰੀ ਕਰੀਏ। ਦਿਨ ਚੜ੍ਹਦੇ ਨਾਲ ਹੀ ਸ਼ੀਹੇ ਮਸੰਦ ਹੋਰੀ ਆ ਗਏ। ਧੀਰਮਲ ਜੀ ਨੇ ਕਿਹਾ, ਤਿਆਰੀ ਕਰੋ, ਮੈਨੂੰ ਸੁਪਨੇ ਵਿੱਚ ਤੇਗ ਬਹਾਦਰ ਜੀ ਨੇ ਕਿਹਾ ਹੈ ਕਿ ਗੁਰੂ ਘਰ ਤੇ ਭਰੋਸਾ ਰੱਖ ਕੇ ਜਾਓ, ਬਿਆਸਾ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਆਓ। ਸ਼ੀਹਾ ਬਹੁਤ ਹੱਸਿਆ ਤੇ ਕਹਿਣ ਲੱਗਾ, ਮਹਾਰਾਜ, ਤੁਸੀਂ ਸ਼ਦਾਈ ਦੀ ਗੱਲ ਤੇ ਹੀ ਪੱਕੇ ਹੋ ਗਏ ਹੋ। ਤੁਸੀਂ ਆਪਣਾ ਦਿਮਾਗ ਨਹੀਂ ਦੌੜਾ ਸਕਦੇ। ਵਗਦੇ ਦਰਿਆ ਵਿੱਚ ਸੁੱਟਿਆ ਹੋਇਆ ਗੁਰੂ ਗ੍ਰੰਥ ਪਤਾ ਨਹੀਂ ਕਿੱਥੇ ਵਹਿ ਗਿਆ ਹੈ ਤੇ ਕਾਗਜ਼ਾਂ ਦਾ ਕੀ ਹਾਲ ਹੋਇਆ ਹੋਣਾ ਹੈ। ਤੁਸੀਂ ਉਸ ਦੇ ਗੱਲ ਤੇ ਹੀ ਪੱਕੇ ਹੋ ਗਏ ਹੋ। ਕੱਲ ਸਾਰਾ ਦਿਨ ਇਹੋ ਗੱਲਾਂ ਹੁੰਦੀਆਂ ਰਹੀਆਂ ਸਨ, ਇਸ ਲਈ ਰਾਤ ਨੂੰ ਉਹੋ ਹੀ ਸੁਪਨਾ ਆ ਗਿਆ ਹੈ। ਹੁਣ ਉੱਥੇ ਜਾ ਕੇ ਟੁੱਬੀਆਂ ਮਰਵਾ ਕੇ ਹਾਸੀ ਕਰਵਾਉਣੀ ਜੇ। ਧੀਰਮਲ ਚੁੱਪ ਕਰ ਗਿਆ ਤੇ ਸੋਚਾਂ ਸੋਚਣ ਲੱਗ ਗਿਆ। ਉਹ ਵੀ ਸਾਰਾ ਦਿਨ ਇਸੇ ਤਰ੍ਹਾਂ ਹੀ ਬੀਤਿਆ। ਜਦ ਰਾਤ ਨੂੰ ਧੀਰਮਲ ਜੀ ਨੇ ਆਰਾਮ ਕੀਤਾ ਤਾਂ ਫਿਰ ਸੁਪਨੇ ਵਿੱਚ ਗੁਰੂ ਜੀ ਨੇ ਦਰਸ਼ਨ ਦੇ ਕੇ ਕਿਹਾ, ਧੀਰਮਲ, ਸ਼ੀਹੇ ਮਸੰਦ ਦੇ ਆਖੇ ਨਾ ਲੱਗ, ਆਪਣੇ ਗੁਰੂ ਵੱਲ ਘਰ ਵੱਲ ਨਿਗਾਹ ਮਾਰ ਕੇ ਦੇਖ, ਦਰਿਆ ਪਾਸ ਅਮਾਨਤ ਰੱਖਣੀ ਕੋਈ ਬੜੀ ਗੱਲ ਹੈ।
ਗੁਰੂ ਘਰ ਦੇ ਟਹਿਲੂਏ ਇਹੀ ਜਿਹੀਆਂ ਗੱਲਾਂ ਕਰ ਸਕਦੇ ਹਨ। ਅੱਜ ਸਵੇਰੇ ਜ਼ਰੂਰ ਜਾ ਕੇ ਲੈ ਆਓ। ਧੀਰਮੱਲ ਜਾ ਕੇ ਜਾਗ ਕੇ ਪੱਕੀ ਪਕਾਉਣ ਲੱਗਾ, ਅੱਜ ਜ਼ਰੂਰ ਹੀ ਜਾਣਾ ਹੈ। ਜਦ ਸਵੇਰੇ ਸ਼ੀਹੇ ਆਦਿਕ ਮਸੰਦ ਹਾਜ਼ਰ ਹੋਏ ਤਾਂ ਧੀਰਮੱਲ ਜੀ ਨੇ ਜਾਣ ਦੀ ਤਿਆਰੀ ਦਾ ਹੁਕਮ ਦਿੱਤਾ। ਸ਼ੀਹਾ ਬਥੇਰਾ ਸਮਝਾਉਂਦਾ ਰਿਹਾ, ਮਗਰ ਧੀਰਮੱਲ ਤੁਰ ਪਿਆ। ਮਸੰਦਾਂ ਸਮੇਤ ਦਰਿਆ ਬਿਆਸਾ ਦੇ ਕਿਨਾਰੇ ਪਹੁੰਚਾ। ਨਾਲ ਹੀ ਉਸ ਮੁਸਾਫਰ ਸਿੱਖ ਸੁਨੇਹਾ ਦੇਣ ਵਾਲੇ ਨੂੰ ਲਈ ਆਏ ਸਨ। ਪੁੱਛਿਆ, ਦੱਸੋ ਖਾਂ, ਕਿੱਥੇ ਪਰਵਾਹਿਆ ਸੀ? ਉਸ ਨੇ ਹੱਥ ਕਰਕੇ ਠੀਕ ਠੀਕ ਪਤਾ ਦਿੱਤਾ। ਧੀਰਮੱਲ ਜੀ ਨੇ ਮਲਾਹ ਆਦਿਕ ਟੋਭੇ ਇਕੱਠੇ ਕਰਕੇ ਟੁੱਬੀਆਂ ਮਰਵਾਉਣੀਆਂ ਸ਼ੁਰੂ ਕੀਤੀਆਂ। ਸੰਧਾ ਤੱਕ ਸੰਧਿਆ ਤੱਕ ਟੁੱਬੀਆਂ ਮਾਰ-ਮਾਰ ਕੇ ਥੱਕ ਗਏ, ਸਵਾਏ ਰੇਤ ਦੇ ਹੋਰ ਕੁਝ ਵੀ ਹੱਥ ਨਾ ਆਇਆ। ਸ਼ੀਹਾ ਮਸੰਦ ਕਹਿਣ ਲੱਗਾ, ਹੁਣ ਦੱਸੋ ਖਾਂ, ਤੁਸੀਂ ਹੀ ਜਿੱਦ ਕੀਤੀ ਸੀ ਸ਼ਦਾਈ ਦੀਆਂ ਗੱਲਾਂ ਮੰਨ ਕੇ ਐਵੇਂ ਗੱਲਾਂ ਮੰਨ ਕੇ ਟਾਈਮ ਖਰਾਬ ਕੀਤਾ ਹੈ। ਧੀਰਮੱਲ ਜੀ ਨੂੰ ਸੋਚ ਪੁਰੀ ਕਿ ਟੁੱਬੀਆਂ ਮਰਵਾਉਣੀਆਂ ਮੇਰੇ ਪਾਸੋਂ ਗਲਤੀ ਹੋ ਗਈ ਹੈ। ਗੁਰੂਆਂ ਦਾ ਨਾਮ ਲੈ ਕੇ ਬਿਆਸਾ ਪਾਸੋਂ ਅਮਾਨਤ ਮੰਗਣੀ ਚਾਹੀਦੀ ਸੀ। ਇਹ ਕਹਿ ਕੇ ਧੀਰਮੱਲ ਜੀ ਨੇ ਭੇਟਾ ਲਈ ਤੇ ਗੁਰੂ ਨਾਨਕ ਜੀ ਤੋਂ ਲੈ ਕੇ ਗੁਰੂ ਹਰਿ ਕ੍ਰਿਸ਼ਨ ਜੀ ਤੱਕ ਨਾਮ ਲੈ ਕੇ ਆਖਿਆ, ਬਈ ਦਰਿਆ ਬਿਆਸਾ, ਸਾਡੀ ਅਮਾਨਤ ਦੇ ਦੇ। ਜਦ ਫਿਰ ਵੀ ਕੋਈ ਫਲ ਨਾ ਹੋਇਆ ਤਾਂ ਸ਼ੀਹਾ ਬਹੁਤ ਹੱਸਿਆ, ਕਹਿਣ ਲੱਗਾ, ਦੱਸੋ ਹੁਣ ਹੋਰ ਕੀ ਕਰਨਾ ਜੇ, ਚਲੋ ਹੁਣ ਚੱਲੀਏ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।